ਬਸ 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 ਬਸ, ਲੱਗ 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 ਲੱਗ। ਵੀ ਬਲਾਡੇ ਦਾ ਅੱਜ ਤੁਹਾਨੂੰ ਫੇਰ ਅਪਡੇਟ ਦਿੰਨੇ ਆ ਨਵੀਂ। ਜਾ ਅਸੀਂ ਕੁਰਸੀ ਚੱਕ ਲੈ। ਤੇ ਬਾਈ ਪਹਿਲਾਂ ਸਭ ਤੋਂ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ, ਜਿਹਨੂੰ ਸਾਡੀ ਸੇਵਾ ਚੰਗੀ ਲੱਗਦੀ ਹੈ। ਤੇ ਇਸ ਬੱਚੇ ਦਾ ਬਈ ਬਹੁਤ ਬੁਰੇ ਹਾਲਾਤਾਂ ਚੋਂ ਨਿਕਲਿਆ ਇਹ ਹਨਾ, ਇਹ ਤਾਂ ਐ ਕਹਿ ਲਓ ਵੀ ਦੂਸਰਾ ਜਨਮ ਹੋਇਆ ਇਹਦਾ। ਤੇ ਕੁਛ ਕੁ ਟ੍ਰੀਟਮੈਂਟ ਇਹਦਾ ਹੋ ਗਿਆ ਅੱਜ, ਸਾਨੂੰ ਮੈਨੂੰ ਲੱਗਦਾ ਹਫ਼ਤੇ ਵਾਂਗੂ ਹੀ ਹੋ ਗਿਆ। ਬੋਤਲਾਂ, ਡਰਿੱਪਾਂ, ਟੀਕੇ ਲਵਾ ਲਵਾ ਕੇ ਅਸੀਂ ਵੀ ਹਾਰ ਹੋ ਗਏ ਆ, ਕਹਿ ਲਓ ਨੰਗ ਹੀ ਹੋ ਗਏ ਅਸੀਂ ਵੀ, ਹਾਰ ਕਾਹਦੇ ਹੋ ਗਏ ਆ। ਤੇ ਅੱਜ ਵੀ ਇਹਦੇ ਟੀਕੇ ਲੱਗਣੇ ਸੀ ਬਈ, ਉਹਨਾਂ ਨੇ ਕੱਚੀ ਲੱਸੀ ਪਿਆਤੀ ਇਹਨਾਂ ਨੂੰ, ਇਹਨੂੰ ਠੰਡੇ ਠੰਡਾ ਪਾਣੀ ਪਿਆਤਾ। ਤੇ ਮੈਂ ਅਪੀਲ ਇਹੀ ਕਰਦਾ ਉਹਨਾਂ ਵੀ ਜਿਹੜੇ ਵੀ ਮੰਨ ਕੇ ਚਲੋ ਬੇਜ਼ਬਾਨਾਂ ਨਾਲ ਪਿਆਰ ਕਰਦੇ ਹਨਾ, ਉਹਨਾਂ ਨੂੰ ਮੁਹੱਬਤ ਕਰਦੇ ਆ, ਤੇ ਉਹ ਬਸ ਇੰਨਾ ਕੰਮ ਜ਼ਰੂਰ ਕਰ ਲਿਆ ਕਰੋਗੇ। ਠੰਡਾ ਪਾਣੀ ਜਾਂ ਠੰਡਾ ਠੰਡੀ ਕੋਈ ਵੀ ਚੀਜ਼ ਫਰਿੱਜ ਵਾਲੀ ਨਾ ਪਿਆਉਣ ਦੀ ਕੋਸ਼ਿਸ਼ ਕਰਿਆ ਕਰੋ, ਘੱਟ ਤੋਂ ਘੱਟ ਕੋਸ਼ਿਸ਼ ਕਰਿਆ ਕਰੋ ਤੁਸੀਂ ਪਿਆਉਣ ਦੀ। ਤੇ ਬਾਕੀ ਆਪਾਂ ਜੋ ਵੀ ਇਹਨਾਂ ਦੀ ਹਨਾ ਅਪਡੇਟ ਹੁੰਦੀ ਹੈ, ਤੁਹਾਨੂੰ ਅਸੀਂ ਜਿਹੜੀ ਸੇਵਾ ਕਰਦੇ ਆ ਉਹ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਬਈ ਸਾਡੇ ਨਾਲ ਜੁੜਿਆ ਕਰੋ, ਤੁਸੀਂ ਪੇਜ ਨੂੰ ਫੋਲੋ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਵੀ ਕਰਦਿਆ ਕਰੋ ਚੰਗਾ ਲੱਗਦਾ ਤਾਂ। ਤੇ ਆਪਾਂ ਬਾਈ ਦੇਖ ਲਓ ਤੁਸੀਂ ਹੁਣ ਰੇਹੜੀ ਦਾ ਲਾਉਣੇ ਆ ਹਨਾ ਆਪਾਂ, ਕੋਈ ਜ਼ਿਆਦਾ ਕੋਈ ਸਾਡੇ ਕੋਲੇ ਕੁਝ ਵੀ ਹੈ ਨਹੀਂਗਾ, ਸਹੀ ਮਾਇਨੇ ਤਾਂ ਕੁਝ ਵੀ ਹੈ ਨਹੀਂ ਸਾਡੇ ਕੋਲੇ, ਅਸੀਂ ਨੰਗ ਆ, ਅਸੀਂ ਫਿਰ ਵੀ ਸੇਵਾ ਕਰਦੇ ਆ ਬਈ ਇਹਨਾਂ ਦੀ, ਕਿਉਂਕਿ ਸਾਨੂੰ ਸਕੂਨ ਮਿਲਦਾ, ਸਾਨੂੰ ਚੰਗਾ ਲੱਗਦਾ। ਤੇ ਆਹ ਇੱਧਰ ਟੀਕਾ ਭਰੀ ਜਾਂਦਾ ਬਈ, ਤੇ ਸਾਨੂੰ ਚੰਗਾ ਲੱਗਦਾ ਬਈ। ਤੇ ਮੈਂ ਤਾਂ ਇਹੀ ਅਪੀਲ ਕਰਦਾ ਉਹਨਾਂ ਸਾਰਿਆਂ ਨੂੰ ਵੀ ਸੇਵਾ ਕਰਿਆ ਕਰੋ ਤੁਸੀਂ ਬੇਜ਼ਬਾਨਾਂ ਦੀ, ਕਿਉਂਕਿ ਇਹਨਾਂ ਨੂੰ ਆਪਣੇ ਤੱਕ ਹੀ ਸਹਾਰਾ ਬਈ ਇਹਨਾਂ ਨੂੰ, ਇਹਨਾਂ ਨੇ ਬੋਲ ਕੇ ਨਹੀਂ ਕੁਝ ਦੱਸਣਾ ਕਿਸੇ ਨੂੰ ਵੀ ਸਾਨੂੰ ਕੋਈ ਦੁੱਖ ਆ, ਪ੍ਰੋਬਲਮ ਆ, ਤਕਲੀਫ ਆ ਹਨਾ, ਇਹਨਾਂ ਨੇ ਕੁਝ ਨਹੀਂ ਬੋਲ ਕੇ ਦੱਸਣਾ ਗਾ। ਤੇ ਇਹਨਾਂ ਦਾ ਸਿਰਫ ਆਪਾਂ ਮਹਿਸੂਸ ਕਰ ਸਕਦੇ ਹਾਂ ਇਹਨਾਂ ਦਾ ਦਰਦ, ਇਹਨਾਂ ਦੀਆਂ ਅੱਖਾਂ 'ਚੋਂ ਮਹਿਸੂਸ ਕਰ ਸਕਦੇ ਹਾਂ ਹਨਾ। ਤਾਂ ਜ਼ਰੂਰ ਇਹਨਾਂ ਦੀ ਇਹਨਾਂ ਦਾ ਸਹਾਰਾ ਬਣਿਆ ਕਰੋ। ਤੁਹਾਨੂੰ ਜਿੱਥੇ ਵੀ ਕੋਈ ਬੇਜ਼ਬਾਨ ਡੌਗ ਤੁਹਾਨੂੰ ਮਿਲਦਾ ਕਿਤੇ, ਕਹਿ ਲਓ ਕੋਈ ਤਕਲੀਫ 'ਚ ਮਿਲਦਾ, ਹਾਂ, ਤੇ ਜੇ ਕੋਈ ਤੁਹਾਨੂੰ ਵੀ ਮਿਲਦਾ ਹਨਾ, ਕੋਈ ਬਿਸਕੁਟਾਂ ਦਾ ਪੈਕਟ ਪਾਤਾ, ਇੰਨਾ ਕਰ ਸਕਦੇ ਹੋ, ਰੋਟੀ ਦੀ ਬੁਰਕੀ ਪਾਤੀ, ਜੇਕਰ ਤੁਹਾਡੀ ਗਲੀ 'ਚ ਰਹਿੰਦੇ ਆ ਤਾਂ ਲੋਕ ਤੁਹਾਨੂੰ ਪਤਾ ਮਾਰਦੇ ਕੁੱਟਦੇ ਬਹੁਤ ਆ ਜੀ ਇਹਨਾਂ ਨੂੰ। ਤੇ ਇੱਥੇ ਵੀ ਆ ਸਵੇਰੇ ਮੇਰੇ ਤਾਂ ਗੰਦ ਨਾਲ ਪੰਜ ਵਜੇ ਮੱਥਾ ਲੱਗ ਜਾਂਦਾ ਬਈ, ਆ ਸਾਰੀ ਗਲੀ 'ਚੋਂ। ਆ ਕਹੀ ਮੇਰੀ ਉਹ ਪਈ ਵਿਖਾਈ ਕਹੀ ਜਸ਼ਨੀ, ਉਹ ਮੇਰੀ ਕਹੀ ਪਈ ਆ, ਠੀਕ ਹੈ। ਤੇ ਸਵੇਰੇ ਲੱਗ ਗਿਆ ਨਾ ਮੈਂ ਇੱਥੋਂ ਚੱਕਣ ਪੰਜ ਵਜੇ, ਤੇ ਇੱਥੇ ਆਖ ਦਿੰਦੇ ਪਤਾ ਕੀ ਕਹਿੰਦੇ, ਇੱਧਰ ਮਾੜਾ ਕਰੀ, ਆਖਣਗੇ ਸਵੇਰੇ ਸਵੇਰੇ ਗੰਦ ਨਾਲ ਮੱਥਾ ਲਵਾ ਤਾ। ਜਿਹੜੇ ਨਫ਼ਰਤ ਕਰਦੇ ਇਹਨਾਂ ਤੋਂ, ਬੇਜ਼ਬਾਨਾਂ ਤੋਂ, ਆਂਦੇ ਸਵੇਰੇ ਸਵੇਰੇ ਗੰਦ ਨਾਲ ਮੱਥਾ ਲਵਾਤਾ। ਉਹ ਹੋਰ ਹੁਣ ਸਵੇਰੇ ਸਵੇਰੇ ਤੁਹਾਨੂੰ ਕੀ ਬਾਬਾ ਨਾਨਕ ਟੱਕਰੇ ਦਸ ਪੰਜ ਵਜੇ? ਤੇ ਤੁਹਾਡੀ ਸੋਚ ਮਾੜੀ ਹੈ, ਸੋਚ ਨੈਗੇਟਿਵ ਹੈ ਨਾ ਤੁਹਾਡੀ। ਫਿਰ ਤੁਸੀਂ ਇਹ ਵੀ ਰੱਬ ਦੇ ਬਣਾਏ ਹੋਏ ਜੀਵ ਆ ਕੋਈ ਇਹ ਬਈ ਕਿਵੇਂ ਮੂੰਹ ਭਰਨ
ਮੂੰਹ ਹੀ ਫੜ ਹੀ ਲਊ ਵੈਸੇ।
ਬਲਾਡੇ ਪੁੱਤ ਟੀਕਾ ਲਵਾ ਲਾ। ਤੇ ਲੈ ਇੱਧਰ ਨੂੰ ਹੋ ਜਾ ਬਸ। ਤੇ ਲੱਗ ਗਿਆ ਲੱਗ ਗਿਆ, ਬੜਾ ਸਿਆਣਾ ਬੁਢਲਾਡਾ ਪੁੱਤ। ਤੇ ਬਈ ਮੈਂ ਇਹੀ ਕਹਿਣਾ ਹੁੰਦਾ ਵੀ ਸੇਵਾ ਕਰਿਆ ਕਰੋ ਯਾਰ ਇਹਨਾਂ ਦੀ। ਇਹ ਬੱਚਾ ਬਈ ਜਮਾਂ ਹੀ ਗਲਿਆ ਸੀਗਾ ਖੁਰਕ ਨਾਲ ਤੇ ਆਕੜ ਹੀ ਗਿਆ ਸੀਗਾ, ਮੰਨ ਕੇ ਚੱਲੋ ਤੁਸੀਂ ਕਹਿ ਲਓ। ਅਹ ਫਿਰ ਅਸੀਂ ਇਹਨੂੰ ਬ- ਬਾਦਲ ਲੈ ਕੇ ਗਏ, ਬਾਦਲ ਤੇ ਬਾਦਲੋਂ ਅਸੀਂ ਇਹਦਾ ਟ੍ਰੀਟਮੈਂਟ ਕਰਵਾਇਆ ਸ਼ੁਰੂ, ਸਟਾਰਟ ਕਰੋ। ਬਸ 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 ਬਸ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਬਸ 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 ਬਸ, ਲੱਗ ਗਿਆ। ਇਹਨੇ ਬਈ ਮੈਨੂੰ ਵੀ ਵੱਢ ਲਿਆ, ਮੈਨੂੰ ਵੀ ਟੀਕੇ ਲਵਾਉਣ ਤੇ ਮਜਬੂਰ ਕਰਤਾ। ਮੈਂ ਟੀਕੇ ਮੇਰੇ ਹੱਥ ਤੇ ਆਪਾਂ ਇਹ ਅਡਾਪਟ ਵੀ ਕਰਾਉਣਾ ਕਿਸੇ ਨੂੰ। ਇਹ ਤਾਂ ਤੁਸੀਂ ਸਮਝ ਲਿਓ ਜੇ ਤੁਸੀਂ ਵੀ ਅਹ, ਇਹ ਹਾਲਾਤ ਜਿਹੜੇ ਹੈਗੇ ਆ ਹਨਾ ਇਹਦੇ ਵਿਚਾਰੇ ਦੇ, ਐ ਨਹੀਂ ਵੀ ਇਹੋ ਜਿਹੀ ਹੋਊਗਾ। ਇਹ ਤਾਂ ਤੁਸੀਂ ਕੱਲ ਨੂੰ ਦੇਖੋਗੇ, ਇਹ ਤਾਂ ਖੰਘ ਜ਼ੁਕਾਮ ਜ਼ਿਆਦਾ। ਬਸ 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 ਬਸ, ਹੈਂ, ਬਸ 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 ਬਸ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਤੇ ਮੈਂ ਇਹੀ ਕਹਿਣਾ ਹੁੰਦਾ ਵੀ ਸੇਵਾ ਕਰਿਆ ਕਰੋ ਇਹਨਾਂ ਦੀ। ਬੜਾ ਰੱਬ ਮਾਲਕ ਕਿਤੇ ਨਾ ਕਿਤੇ ਅਹ ਸੇਵਾ ਦਾ ਫਲ ਜ਼ਰੂਰ ਦਿੰਦਾ ਆਪਾਂ ਨੂੰ। ਹਾਂ, ਕਈ ਵਾਰੀ ਟਾਈਮ ਲੱਗ ਜਾਂਦਾ, ਅੱਗਾ ਪਿੱਛਾ ਹੋ ਜਾਂਦਾ। ਹਾਂ, ਦਵਾਈ ਕੋਈ ਨਹੀਂ ਸਮਝ ਨਹੀਂ ਪੈ ਜਾਂਦਾ।
ਗੋਲੀਆਂ ਬਈ ਇਹਨੂੰ ਨਾ ਤੀਜਾ ਹਿੱਸਾ ਕਰ ਲਿਆ ਕਰ ਇੱਕ ਗੋਲੀ ਦਾ।
ਅੱਛਾ ਜੀ।
ਤੇ ਸਵੇਰੇ ਜਦੋਂ ਵੀ ਇਹਨੂੰ ਫੀਡ ਦਿੰਦੇ ਪਹਿਲੇ ਟਾਈਮ ਉਦੋਂ ਵਿੱਚ ਅੱਧੀ ਪਾ ਦਿਆ।
ਹੂੰ। ਹੋਰ ਕੇ?
ਹਾਂ, ਜਿਵੇਂ ਮਰਜ਼ੀ, ਬਸ ਇਹਦੀ ਫੀਡ 'ਚ ਪਾ ਦਿਆ ਕਰੋ, ਤੀਜਾ ਹਿੱਸਾ ਇੱਕ ਗੋਲੀ ਦਾ।
ਠੀਕ ਹੈ।
ਜਿਹੜਾ ਕੁੱਤੇ ਨਾਲ ਵਾਲੇ ਜਿੰਨੇ ਵੀ ਕੁੱਤੇ ਤੁਹਾਡਾ
ਹੂੰ, ਇਹ ਕਿਹੜੀ ਗੋਲੀ ਹੈ?
ਇਹ ਹੈਗੇ ਆ ਸਪਲੀਮੈਂਟ ਹੈ ਇਹ।
ਅੱਛਾ।
ਮਿਨਰਲ, ਵਿਟਾਮਿਨ ਸਾਰੇ, ਮਤਲਬ ਜਿਹਨਾਂ ਦੀ ਕਮੀ ਹੋ ਜਾਂਦੀ ਹੈ।
ਹੂੰ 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 ਵੇਖ ਲੈ, ਮਿੰਨੀ ਬੱਸ ਜਿਹੜੀ ਗੋਲੀ ਹੈ ਬਈ, ਆ ਵੇਖ ਲੈ। ਚਲੋ ਠੀਕ ਹੈ ਜੀ, ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹਾਂਗੇ ਜੀ ਜੋ ਵੀ ਹੋਊ। ਤੇ ਕੀ ਸੇਵਾ ਬਈ ਆਪਣੀ ਹੁਣ? ਤੇ ਨਹੀਂ ਨਹੀਂ, ਕੋਈ ਨਹੀਂ ਆ, ਠੀਕ ਕਹਿੰਦੇ ਤਾਂ ਤੈਨੂੰ ਦੱਸ ਦੇ ਸਾਨੂੰ, ਅਸੀਂ ਪੈਸੇ ਤੈਨੂੰ ਅੱਜ ਨਹੀਂ ਕੱਲ ਨੂੰ ਦੇਵਾਂਗੇ, ਉਹ ਦੱਸ ਦੇ ਸਾਨੂੰ। ਠੀਕ। ਨਹੀਂ ਯਾਰ, ਫਿਰ ਵੀ ਹਾਂ ਸਾਨੂੰ ਵੀ ਪਤਾ ਦਵਾਈ ਬਹੁਤ ਮਹਿੰਗੀ ਹੈ ਨਾ, ਅਸੀਂ ਲੈ ਕੇ ਆਉਣੇ ਆ। ਤੇ
ਆਹ ਗੋਲੀਆਂ ਨੇ।
ਠੀਕ ਹੈ ਬਈ, ਠੀਕ ਹੈ, thank you ਭਰਾ, ਧੰਨਵਾਦ। ਚਾਹ ਬਣੀ ਜਾਂਦੀ ਸੀ, ਮੈਂ ਤੈਨੂੰ ਆਖਿਆ ਚਾਹ ਪੀ ਲਾ। ਸਾਡੀ ਅੱਜ ਚਾਹ ਥੋੜੀ ਲੇਟ ਹੋ ਗਈ ਅੱਜ। ਤੇ ਕਰਦੇ ਬੰਦ ਫਿਰ।